ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀਓ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ। ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਤੇ ਬਠਿੰਡਾ ਦੇ ਪਿੰਡ ਦਿਉਣ 'ਚ ਬਲਵਿੰਦਰ ਸਿੰਘ ਪੰਜੂ ਦੇ ਘਰ ਪੋਤਰਾ ਹੋਇਆ ਭਾਈ, ਦੇਹਲੀ ਵਧੀਆ ਅੱਗੇ। ਸਤਨਾਮ ਸੱਤੂ ਦਾ
ਲਓ ਵੀ ਸਾਡੇ ਚਾਚਾ ਜੀ ਨੇ ਬਿੰਦਰ ਸਿੰਘ, ਤੇ ਜਿਹਨੂੰ ਸਰਪੰਚ ਕਿਹਾ ਜਾਂਦਾ ਸੀ, ਹੁਣ ਤਾਂ ਭਾਵੇਂ ਦੁਨੀਆ ਤੇ ਨਹੀਂ ਰਹੇ, ਤੇ ਅੱਜ ਉਹਨਾਂ ਦੇ ਪਰਿਵਾਰ 'ਚ ਬਹੁਤ ਵੱਡੀ ਖੁਸ਼ੀ ਆਈ ਹੈ। ਤੇ ਸਾਡਾ ਛੋਟਾ ਵੀਰ ਆ ਸਤਨਾਮ ਸਿੰਘ,
ਬਲਵਿੰਦਰ ਸਰਪੰਚ ਵੀ ਕਹਿ ਦਿੰਦੇ, ਸਾਡੇ ਚਾਚਾ ਤੇ ਉਹਨਾਂ ਦੇ
ਸੱਤੂ ਵੀ ਕਹਿ ਦਿੰਦੇ ਆ ਉਹਨੂੰ। ਉਹਨਾਂ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਹੈ।
ਕੱਢ ਰਹੀਆਂ ਤੇ ਪ੍ਰਸਾਦਾ ਪਾਣੀ ਤਿਆਰ ਕਰਨਾ। ਇੱਧਰ ਕੜਾਹੀ ਚੜ੍ਹੀ ਹੋਈ ਹੈ, ਗੋਭੀ ਪਕੌੜਿਆਂ ਦੇ, ਗੋਭੀ ਪਕੌੜੇ ਬਣ ਰਹੇ ਆ। ਤੇ ਇਹ ਦਾਦੀ ਹੈ ਜੁਝਾਰਵੀਰ ਦੀ, ਸੁਖਜੀਤ ਕੌਰ। ਤੇ ਬਾਕੀ ਆਹ ਤਾਈ ਹੈ ਭਾਈ ਉਹਦੀ, ਚਾਚੀ ਹੈ, ਦਾਦਾ ਤੇ ਬਾਕੀ ਸਾਰਾ ਪਰਿਵਾਰ ਆ ਜੀ। ਰੌਣਕਾਂ ਲੱਗੀਆਂ, ਮੇਲੇ ਲੱਗੇ ਨੇ, ਖੁਸ਼ੀਆਂ ਦੇ ਦਿਨ ਸਾਰਿਆਂ ਤੇ ਪ੍ਰਮਾਤਮਾ ਲਿਆਵੇ। ਤੇ ਜਿਹੜੇ ਭਰੱਪਾ ਭਾਈਚਾਰਾ ਹੁੰਦਾ, ਇਹ ਬੰਦਾ ਇਕੱਲਾ ਕੁਛ ਨਹੀਂ ਹੁੰਦਾ। ਤੇ ਇਹ ਸਾਰਾ ਜਦੋਂ ਸਾਂਝ ਹੁੰਦੀ ਆ, ਇਕੱਠ ਹੁੰਦਾ, ਤਾਂ ਉਦੋਂ ਇਹ ਹੋਰ ਵੀ ਖੁਸ਼ੀਆਂ 'ਚ ਵਾਧਾ ਹੋ ਜਾਂਦਾ। ਤੇ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਇਕੱਲੇ ਅਸੀਂ ਕੁਛ ਵੀ ਨਹੀਂ। ਹਰੇਕ ਰਿਸ਼ਤੇ ਦੀ ਵੱਖਰੀ ਵੱਖਰੀ ਆਪੋ ਆਪਣੀ ਅਹਿਮੀਅਤ ਹੁੰਦੀ ਹੈ। ਸੋ ਇਹ ਅਹਿਮੀਅਤ ਬਰਕਰਾਰ ਰੱਖਣੀ ਚਾਹੀਦੀ ਹੈ। ਤੇ ਇਹ ਇੱਥੇ ਡੇਰਾ ਬਾਬਾ ਸਿੱਧਲ ਕਰਾਓ ਵਿਖੇ ਨਿੰਮ ਬੰਨ੍ਹਣ ਦੀ ਜਿਹੜੀ ਰੀਤ ਆ, ਉਹ ਇੱਥੇ ਕਰਨ ਆਇਆ ਪਰਿਵਾਰ ਸਤਨਾਮ ਸਿੰਘ ਤੇ ਨਾਲ ਉਹਨਾਂ ਦਾ, ਉਹਦੀਆਂ ਭੈਣਾਂ, ਭਰਜਾਈਆਂ, ਮਾਂ ਤੇ ਹੋਰ ਪਰਿਵਾਰ। ਸੋ ਇਹ ਬਾਬਾ ਤੇਜਾ ਦਾਸ ਜੀ ਹੈ, ਮੁੱਖ ਸੇਵਾਦਾਰ ਡੇਰਾ ਬਾਬਾ ਸਿੱਧਲ ਕਰਾਓ ਤੋਂ। ਮਤਲਬ ਇਹ ਬਾਬਾ ਜੀ ਦਾ ਆਸ਼ੀਰਵਾਦ ਬੱਚਿਆਂ ਨੂੰ ਮਿਲ ਰਿਹਾ ਤੇ ਨਿੰਮ ਬੰਨ੍ਹਣ ਦੀ ਜਿਹੜੀ ਇਹ ਰੀਤ ਆ, ਇਹ ਚੱਲ ਰਹੀ ਹੈ। ਇਹ ਪਰਿਵਾਰ ਆ, ਭੈਣਾਂ, ਭਾਣਜੀਆਂ, ਭਾਣਜੇ ਸਤਨਾਮ ਦੇ। ਤੇ ਇਹ ਨਿੰਮ ਬੰਨ੍ਹਿਆ ਜਾ ਰਿਹਾ ਹੈ ਡੇਰਾ ਬਾਬਾ ਸਿੱਧ ਕਰਾਓ ਸਮਾਧ ਦੇ ਅੱਗੇ। ਸੋ ਸਾਰਿਆਂ ਨੂੰ ਰਲ ਮਿਲ ਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਦੋਸਤੋ। ਸਾਰਿਆਂ ਨਾਲ ਰਲ ਕੇ ਹੀ ਪਰਿਵਾਰ ਬਣਦਾ ਹੁੰਦਾ, ਇਕੱਲਾ ਬੰਦਾ ਕੁਛ ਨਹੀਂ ਹੁੰਦਾ। ਜੇ ਅਸੀਂ ਕਹੀਏ ਵੀ ਇਕੱਲੇ ਅਸੀਂ ਬਹੁਤ ਕੁਛ ਕਰ ਲਾਂਗੇ, ਹਰੇਕ ਦੇ ਦੁੱਖ ਸੁੱਖ 'ਚ ਸਾਨੂੰ ਜਾਣਾ ਚਾਹੀਦਾ, ਫੇਰ ਹੀ ਦੂਜਾ ਕੋਈ ਆਊਗਾ। ਸੋ ਧੰਨਵਾਦ।
ਇੱਥੇ ਹਜੇ ਨਹੀਂ, ਆਪਾਂ ਖੜ੍ਹ ਜੋ, ਗੱਡੀ ਮੋੜ ਲੈਂਦੇ।
ਅੱਗੇ ਤਸਵੀਰਾਂ ਤੁਹਾਨੂੰ ਦਿਖਾਉਣਾ।
ਲੈ ਹੁਣ ਕੱਢੋ ਗੀਤ ਕੋਈ ਤਰਜ਼।
ਐ ਨੂੰ ਪੈਰ ਕਰ ਲਾ, ਲਾ ਕੇ ਇਧਰ ਨੂੰ ਢੋਲ ਲਾ ਲਾ।
ਕੋਈ ਨਹੀਂ ਕਰਦਾ, ਐਂ ਕਰ ਲੂੰ। ਚਲੋ, ਹੈਗਾ ਗੀਤ ਕੋਈ?
ਰੱਬ ਸਭ ਨੂੰ ਦੇਵੇ।
ਹਾਂ।
ਜੈ ਬਾਬੇ ਸਿੱਧ ਦੀ।
ਹੁਣ ਹਟ ਗਏ।
ਦਾ ਭਤੀਜਾ ਮੇਰਾ ਭੂਆ ਕਹਿ ਕੇ
ਮੱਥਾ ਟੇਕਦਾ। ਹੈਂ?
ਭੂਆ ਕਹਿ ਕੇ ਮੱਥਾ ਟੇਕਦਾ।
ਤਾਈ ਕਹਿ ਕੇ ਮੱਥਾ ਟੇਕਦਾ।
ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਮੈਂ ਪੋਤੇ ਨੂੰ।
ਹਾਂ।
ਇਹਨੂੰ ਪਾਣੀ ਪਿਆ ਦੇ ਪਹਿਲਾਂ, ਪਾਣੀ ਪੀਣਾ ਇਹਨੇ।
ਆ ਜਾਊਗਾ।
ਸਾਡੀਆਂ ਨੀ ਬਾਬਲ
ਖੜ ਜਾ।
ਮਾਤਾ ਦੇ ਘਰ ਵਿੱਚ ਸਾਡੀਆਂ ਨੀ ਬਾਬਲ ਨਿੰਮ ਬਣਾਵੇ।
ਰੋ।
ਲਓ ਬਾਰੀ।
ਵੱਟੀ ਜਾਣੀ ਫਿਰਦੀ ਛੋਲਿਆਂ ਦੇ ਸਾਗ। ਆ ਜਾ ਹੁਣ ਜਾਂਦੀ ਆ, ਵੱਟੀ ਜਾਂਦੀ। ਹੋਰ ਆ ਜਾਂਦੇ ਮੈਂ ਵਾਂਦੇ ਹੁਣ। ਪਾਣੀ ਪਿਆਉਣੇ ਆ ਦੋਨੋਂ। ਹੋਰ ਕਿਵੇਂ ਆ?
ਮੈਂ ਤਾਂ ਅੱਗੇ ਕਹੀ ਜਾਂਦੀ ਸੀ, ਮੈਂ ਕਿਹਾ ਇੱਧਰ ਹੀ ਲੱਗ।
ਹਾਂ।
ਤਾਈ ਨੂੰ ਸੱਦੋ। ਤਾਇਆ ਤਾਂ ਭੱਜ ਗਿਆ ਹੀ ਨਹੀਂ।
ਹੈ, ਕਿੱਧਰ ਗਿਆ ਤਾਇਆ?
ਤਾਇਆ ਡਰ ਗਿਆ, ਆ ਗਿਆ।
ਇਹਨੂੰ ਫੜ ਦਾਦੀ।
ਤਾਇਆ ਦੋ ਪੈਸੇ ਦੇ ਦੁਬਾਰਾ ਲੁੱਕ ਦੀ ਆ।
ਤੂੰ ਹੀ ਖਾਣਾ ਜ਼ਿਆਦਾ ਹੋਣਗੇ ਵੀਰਪਾਲ।
ਆਦੀ ਦੁਕਾਨ 'ਚ ਪੈਸੇ ਲਿਆ ਦੀ ਵੀਰਪਾਲ।
ਸਾਰੀ ਪਲੇਟ ਦੇ ਕੋਈ। ਹਾਂ ਹੀ ਕਰੀ ਆ ਸਾਰੀ ਬੇਟੀ ਚੱਲ।
ਪ੍ਰੋਫੈਸ਼ਨਲ, ਪ੍ਰੋਫੈਸ਼ਨਲ। ਮਾਂ ਚੱਲਦਾ ਤੂੰ ਤਾਂ ਪਹੁੰਚ ਸੱਚਾ ਲੈ ਆਪਣੀ ਆ ਗੱਡੀ ਲੈ। ਆ ਪਿੱਛੇ ਖੜੀਆਂ ਦੋਨੇ।
ਫੇਰ ਨਾ ਚੱਕੀ ਫੋਨ।
ਘਰੇ ਮੁੰਡੇ ਹੁੰਦੇ ਹੋਣਗੇ, ਘਰੇ ਜਾਂਦੇ ਆ, ਚੱਲਦੇ ਆ ਘਰੇ ਵਰਤ।
ਤੁਹਾਡਾ ਘਰ ਆ, ਤੁਸੀਂ ਇੱਧਰ ਆ ਗਏ। ਤੂੰ ਤਾਂ ਖੜਾ ਉੱਥੇ ਜਾ ਕੇ ਵਿਚਾਲੇ।
ਮੈਂ 5 ਮਿੰਟ 'ਚ ਆ ਗਿਆ। ਇਹਨੇ ਮਣੀ ਕੀ ਦਵਾਈ ਲੈਣੀ।
ਤੂੰ ਵੀ ਖਿਚਾ ਲਈ ਤੇ ਰਹੇਗੀ।
ਹੁਣ ਆਖ, ਹੁਣ ਆਖ ਦਾਦੂ ਤੁਹਾਡੇ ਆਵਾਂਗੇ।
ਲਾ ਲਓ, ਅੱਛਾ ਆਜੋ।
ਲੈ ਕੇ ਮੇਰੇ ਨਾਲ ਲਿਓ ਜਾੜਾ।
ਨਾਲ ਕੀ ਕਰਨਾ ਮੁੰਡਾ?
ਚਲੋ।
ਹੋਰ ਆਪਣਾ ਨਿਬੜਿਆ ਕੰਮ।
ਗਾਣ ਹੋਰ।
ਜਿਹੜੀਆਂ ਮੇਰੇ ਕੋਲੇ ਆ ਨਾ, ਉਹ ਤੁਹਾਡੇ ਕੋਲੇ ਨਹੀਂ ਹੋ ਸਕਦਾ।
ਚਾਕ ਲੈ ਮਾਮਾ ਇੱਧਰ ਨੂੰ।
ਹਾਂ।
ਖੜ ਜਾ ਇੱਧਰ।
ਵਾ ਇੱਧਰ ਦੇਖੋ ਤੁਸੀਂ ਯਾਰ। ਲੈ ਖੜ ਕੇ ਨਾ। ਵੱਧ ਬਣਾ ਦਈਏ ਬਾਈ ਦੀ ਸਾਡੇ ਦੀ, ਇਹ ਤਾਂ ਦੂਰੀ ਸਕੀਰੀ ਆ। ਇਹ ਆਇਆ ਓਏ, ਜਾ ਵੜਿਆ ਸੀ ਕਿਤੇ? ਅੱਛਾ ਅੱਛਾ, ਮੈਂ ਵੀ ਆਖਿਆ, ਮੈਂ ਕਿਹਾ ਲੈ ਭਾਈ। ਹੈਂ, ਵਧੀਆ ਹੋ ਗਿਆ ਪੇਪਰ? ਹਾਂਜੀ। ਪੇਪਰ ਦੇ ਕੇ ਵਿਚਾਰੀ ਰਹਿ ਗਈ ਸੀ ਨਾ, ਇਹਦੀ ਬਣਾ ਦਈਏ ਵੱਧ।
ਵਾਸੀ ਅਵਸਰ ਸਾਰੀ ਚੱਕਣ।
ਨੀ ਮੇਰਾ ਢੋਲਕ ਡਾ ਜਾ ਕਿੱਧਰ
ਚਲੋ।
ਗਮਨੀਆਂ। ਇਹ ਲੋਰੀਆਂ ਤੇਰੀ ਦਾਦੀ ਲਵਾਵੇ, ਤੇਰੀ ਦਾਦੀ ਲਵਾਵੇ। ਬਾਬਾ ਵਾਲੇ ਗੁੜ ਲੋਰੀਆਂ ਲੈ ਕਰਮਾਂ ਵਾਲੀਆਂ ਲੋਰੀਆਂ। ਇਹ ਲੋਰੀਆਂ ਤੇਰੀ ਤਾਈ ਦਵਾਵੇ।